ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਇਹ ਇੱਕ ਬੱਚਾ ਹਰਸ਼ ਕੁਮਾਰ, ਵਾਰਡ ਨੰਬਰ 11, ਜੋ ਇੱਕ ਗੰਭੀਰ ਬਿਮਾਰੀ ਤੋਂ ਪੀੜਤ ਸੀਗਾ, ਡਾਕਟਰ ਅਮਨਦੀਪ ਗੋਇਲ ਜੀ ਕੋਲੇ ਲਿਆਂਦਾ ਗਿਆ ਸੀਗਾ। ਸੋ ਇਹਨਾਂ ਨੇ ਜਿਵੇਂ ਸੁਜੈਸ਼ਨ ਦਿੱਤੀ, ਉਸ ਹਿਸਾਬ ਨਾਲ ਅਸੀਂ ਇਹਨਾਂ ਦਾ ਇਲਾਜ ਸ਼ੁਰੂ ਕੀਤਾ, ਜਿਸ ਦਾ ਪੇਟ ਕਾਫੀ ਵਧਿਆ ਹੋਇਆ ਸੀਗਾ। ਹੁਣ ਉਹ ਦਵਾਈ ਨਾਲ ਅੱਗੇ ਨਾਲੋਂ ਠੀਕ ਹੋ ਚੁੱਕਿਆ, ਪਰ ਇਹ ਕੋਰਸ ਅੱਗੇ ਲੰਮਾ ਚੱਲਣਾ ਹੈ, ਕਿਉਂਕਿ ਉਹ ਬਿਮਾਰੀ ਫਿਰ ਦੁਬਾਰਾ ਉੱਠ ਖੜ੍ਹਦੀ ਹੈ। ਇਹਦੇ ਕਾਫੀ ਟੈਸਟ ਕਰਾਉਣੇ ਨੇ ਹੁਣ। ਸੋ ਇਹਨਾਂ ਦਾ ਇਲਾਜ ਅਸੀਂ ਲਗਾਤਾਰ ਕਰਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਬੱਚੇ ਨੂੰ ਬਚਾਉਣਾ ਹੈ ਗੰਭੀਰ ਬਿਮਾਰੀ ਤੋਂ, ਤਾਂ ਜੋ ਮਾਤਾ ਪਿਤਾ ਆਪਣੇ ਇਸ ਬੱਚੇ ਨੂੰ ਦੇਖ ਕੇ ਖੁਸ਼ ਹੋ ਸਕਣ। ਸੋ ਹੁਣ ਨਾਲ ਨਾਲ ਡਾਕਟਰ ਅਮਨਦੀਪ ਗੋਇਲ ਜੀ ਨੇ, ਜੋ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ, ਉਹ ਇਹਨਾਂ ਜਿਹੇ ਬੱਚਿਆਂ ਦਾ ਇਲਾਜ ਵੀ ਕਰਦੇ ਨੇ। ਸੋ ਉਹਨਾਂ ਤੋਂ ਅਸੀਂ ਇਹਨਾਂ ਦੀ ਬਿਮਾਰੀ ਬਾਰੇ ਪੁੱਛਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਾਡੇ ਕੋਲੇ ਬੱਚਾ ਹਰਸ਼ ਕੁਮਾਰ 8 ਸਾਲ ਦਾ ਬੱਚਾ ਹੈ ਅਤੇ ਪਿਛਲੇ 2-3 ਸਾਲਾਂ ਤੋਂ ਇਹਨੂੰ ਜੋ ਪ੍ਰੋਬਲਮ ਹੈ, ਸਰੀਰ ਨੂੰ ਸੋਜ ਆਉਂਦੀ ਸੀ, ਗੁਰਦਿਆਂ ਦੀ ਪ੍ਰੋਬਲਮ ਹੈ ਬੱਚੇ ਨੂੰ, ਨੈਫਰੋਟਿਕ ਸਿੰਡਰੋਮ ਕਹਿੰਦੇ ਆ। ਨੈਫਰੋਟਿਕ ਸਿੰਡਰੋਮ ਬੱਚਿਆਂ 'ਚ ਬੜੀ ਕਾਮਨ ਬਿਮਾਰੀ ਹੈ, ਪਰ ਇਸ ਬੱਚੇ ਦੇ ਵਿੱਚ ਥੋੜ੍ਹਾ ਜਿਹਾ ਇਸ ਦੀ ਪ੍ਰੋਬਲਮ ਜ਼ਿਆਦਾ ਸੀਰੀਅਸ, ਕੰਪਲੀਕੇਟ ਜ਼ਿਆਦਾ ਹੋ ਗਈ ਸੀ, ਕਿਉਂਕਿ ਬੱਚੇ 'ਚ ਇਸ ਕਾਰਨ ਬੱਚੇ ਦੇ ਪੇਟ 'ਚ ਪਾਣੀ ਕਾਫੀ ਜ਼ਿਆਦਾ ਭਰ ਗਿਆ ਸੀ, ਠੀਕ ਹੈ, ਔਰ ਇਹਦੇ ਬੱਚੇ ਦੇ ਪ੍ਰੋਟੀਨ, ਪਿਸ਼ਾਬ 'ਚ ਪ੍ਰੋਟੀਨ ਲੀਕ ਹੋਣ ਕਾਰਨ ਅਤੇ ਪ੍ਰੋਟੀਨ ਇਹਦੇ ਬਲੱਡ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਘੱਟ ਗਏ ਸੀ। ਤਾਂ ਅਸੀਂ ਬੱਚੇ ਨੂੰ ਪ੍ਰੋਟੀਨ ਐਲਬਿਊਮਿਨ ਨਾਮ ਦਾ ਟੀਕਾ ਹੈ, ਉਹ ਦੇ ਕੇ ਇਹਦੇ ਪ੍ਰੋਟੀਨ ਪੂਰੇ ਕੀਤੇ ਅਤੇ Mata Gujri ji bhalai kender ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ 'ਤੇ ਵਿਸ਼ਵਾਸ ਰੱਖ ਕੇ ਸਾਡੇ ਕੋਲ ਬੱਚਾ ਲਿਆਂਦਾ ਅਤੇ ਇਹਦਾ ਇਲਾਜ ਪੂਰਾ ਕਰਵਾਇਆ, ਠੀਕ ਹੈ। ਇਸ ਦੇ ਨਾਲ ਨਾਲ ਅਸੀਂ ਬਠਿੰਡਾ ਏਮਸ ਦੇ ਵਿੱਚ ਮੇਰੇ ਖਾਸ ਦੋਸਤ ਡਾਕਟਰ ਅਸੀਮ ਸਿੰਗਲਾ ਜੀ ਨੇ, ਗੁਰਦਿਆਂ ਦੇ ਮਾਹਿਰ ਨੇ, ਉਹਨਾਂ ਦੀ ਅਸੀਂ ਫੋਨ 'ਤੇ ਸਲਾਹ, ਬੱਚੇ ਨੂੰ ਇੱਕ ਵਾਰੀ ਉਹਨਾਂ ਕੋਲ ਭੇਜ ਕੇ ਉਹਨਾਂ ਦੀ ਸਲਾਹ ਦੇ ਹਿਸਾਬ ਨਾਲ ਬੱਚੇ ਦਾ ਇਲਾਜ ਸ਼ੁਰੂ ਕੀਤਾ ਹੋਇਆ, ਠੀਕ ਹੈ। ਅਤੇ Mata Gujri ji bhalai kender ਅਤੇ ਸਾਡੀ ਹੋਸਪਿਟਲ ਸਟਾਫ ਅਤੇ ਸਟਾਫ ਦੀ ਮਿਹਨਤ ਬਦੌਲਤ ਬੱਚਾ ਹੁਣ ਕਾਫੀ ਹੱਦ ਤੱਕ ਇੰਪਰੂਵ ਹੋ ਚੁੱਕਿਆ। ਪੇਟ ਜਿਵੇਂ ਦੇਖ ਸਕਦੇ ਹੋ, ਪੇਟ ਬੱਚੇ ਦਾ ਕਾਫੀ ਜ਼ਿਆਦਾ ਘੱਟ ਚੁੱਕਿਆ ਹੁਣ, ਠੀਕ ਹੈ, ਔਰ BP ਵੀ ਸਹੀ ਰਹਿ ਰਿਹਾ ਬੱਚਾ। ਅਤੇ ਬੱਚਾ ਕਾਫੀ ਗਰੀਬ ਪਰਿਵਾਰ ਦੇ ਵਿੱਚੋਂ ਹੈ, ਠੀਕ ਹੈ, ਅਤੇ ਇਸ ਦਾ ਇਲਾਜ ਜੋ ਹੈ ਥੋੜ੍ਹਾ, ਕਿਉਂਕਿ ਐਲਬਿਊਮਿਨ ਦੇਣਾ ਸੀ, ਉਹ ਮਹਿੰਗਾ ਪੈਂਦਾ ਇਲਾਜ, ਤਾਂ Mata Gujri ji bhalai kender ਨੇ ਇਸ ਬੱਚੇ ਨੂੰ ਡੋਨੇਸ਼ਨ ਦੇ ਕੇ ਇਹਦਾ A to Z complete ਇਲਾਜ ਕਰਵਾਇਆ। ਅਤੇ ਤੇ ਇਸ ਦਿਲੋਂ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਠੀਕ ਹੈ। ਤੇ ਬਾਕੀ ਬੱਚੇ ਦੀ ਸਾਨੂੰ ਇਹੀ ਸਲਾਹ ਹੈ ਕਿ ਡਾਕਟਰੀ ਸਲਾਹ ਨਾਲ ਨਾਲ ਚੱਲੇ, ਠੀਕ ਹੈ, ਤਾਂ ਹੀ ਇਹਦੀ ਸਮੱਸਿਆ ਸਹੀ ਰਹਿਣੀ ਹੈ। ਹਾਂਜੀ, thank you.
ਬੱਚੇ ਦਾ ਇਲਾਜ ਕੰਪਲੀਟ ਹੋ ਗਿਆ ਤੇ ਚੱਲਣਾ ਹੀ ਅੱਗੇ ਵੀ ਹੋਰ?
ਜੋ ਕ੍ਰਿਟੀਕਲ ਫੇਜ਼ ਸੀਗਾ, ਕ੍ਰਿਟੀਕਲ ਇਲਾਜ ਸੀਗਾ, ਉਹ ਇਹਦਾ ਪੂਰਾ ਹੋ ਚੁੱਕਿਆ, ਬਟ ਜਿਹੜਾ ਹੁਣ ਇਹਨੂੰ ਸਹੀ ਰੱਖਣ ਵਾਸਤੇ ਹੈ ਇਲਾਜ, ਉਹ ਹਲੇ ਅਗਲੇ 2-3 ਮਹੀਨੇ ਚੱਲਣਾ ਹੈ ਬੱਚੇ ਦਾ।
ਉਹਦੇ ਲਈ ਖਰਚਾ ਕਿੰਨਾ ਤੱਕ ਆ ਸਕਦਾ ਵੈਸੇ?
ਉਸ ਲਈ ਖਰਚਾ ਜੋ ਮੇਜਰ ਜੋ ਖਰਚਾ ਸੀ ਹੁਣ ਤੱਕ, ਕ੍ਰਿਟੀਕਲ ਕੇਅਰ ਦਾ ਜੋ ਖਰਚਾ ਸੀਗਾ 15 ਤੋਂ 20 ਹਜ਼ਾਰ, ਹੁਣ ਤੱਕ ਜੋ ਖਰਚਾ ਆਇਆ ਉਹ ਮੇਜਰ ਖਰਚਾ ਆਹੀ ਸੀ। ਤੇ ਅੱਗੇ ਹਰ ਮਹੀਨੇ ਲਗਭਗ 1000, 2000, 1000 ਤੋਂ ਲੈ ਕੇ 2000, 3000 ਤੱਕ ਦਾ ਖਰਚਾ ਪਰ ਮੰਥ ਦੇ ਹਿਸਾਬ ਨਾਲ ਮੋਸਟ ਲਾਈਕਲੀ ਅਗਲੇ 3-4 ਮਹੀਨੇ ਆ ਸਕਦਾ ਹੈ ਬੱਚੇ ਦਾ।
Thank you.